ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ ਪੰਧ ਜੁਲੰਦੜੀ ਮਿੜੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ। ਬਲਿਹਾਰੀ ਗੁਰ ਆਪਣੇ ਬਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨ ਲਾਗੀ ਵਾਰ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਕੇਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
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 ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਰਾਖੈ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ, ਦਸਾਂ ਪਾਤਸ਼ਾਹ ਜਗਤ ਦੀ ਜੋਤ ਸ਼ਾਹੀ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲੇ ਤੋਂ ਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ, ਵਡਭਾਗੀ ਹੋ। ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਪੂਰਾ ਸ਼ਬਦ ਪ੍ਰਭ ਮਿਲਿਆ ਆਈ। ਜਿਹੜਾ ਵਾਹਿਗੁਰੂ ਮੰਤਰ ਰਾਮ ਅੱਲਾ ਗੋਡ ਗੋਬਿੰਦ ਨਾਰਾਇਣ ਪਰਮੇਸ਼ਰ ਦਾ ਨਾਮ, ਉਹਨੂੰ ਵਾਹੋ ਵਾਹੋ ਇਹ ਜਿਹੜੀ ਰਸਨਾ ਕਰਦੀ ਹੈ ਭਾਈ, ਸ਼ਬਦ ਸੁਹਾਈ ਏ, ਮਹਾਰਾਜ ਕਹਿੰਦੇ ਸੋਹਣੀ ਲੱਗਦੀ ਹੈ, ਪਵਿੱਤਰ ਹੋ ਜਾਂਦੀ ਜਦੋਂ ਇਹਦੇ ਨਾਲ ਆਪਾਂ ਸਾਰੀ ਵਾਹਿਗੁਰੂ ਦੀ ਸਿਫਤ ਸਲਾਹ ਨਾਲ ਜੁੜ ਜਾਂਦੇ ਹਾਂ, ਉਹਦੇ ਗੀਤ ਗਾਉਣੇ ਆ, ਉਹ ਸਾਚਾ ਸੋਹਿਲਾ ਸਾਚਾ ਕਰ ਗਾਵੋ। ਫਿਰ ਮਹਾਰਾਜ ਕਹਿੰਦੇ ਭਾਈ ਇਹ ਪੂਰਾ ਸਤਿਗੁਰ ਪੂਰਾ ਸ਼ਬਦ ਪ੍ਰਭ ਮਿਲਿਆ ਆਏ। ਮਿਲਦਾ ਕਿੱਥੋਂ ਆ ਵਾਹਿਗੁਰੂ ਮੰਤਰ? ਮਿਲਦਾ ਹੈ ਗੁਰੂ ਸਤਿਗੁਰੂ ਜੀ ਤੋਂ ਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ। ਫਿਰ ਮਿਲਦਾ ਕਿਹਨਾਂ ਨੂੰ ਆ ਮਹਾਰਾਜ ਕਹਿੰਦੇ? ਮਿਲਦਾ ਕਹਿੰਦੇ ਉਹਨਾਂ ਨੂੰ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦੇ ਚੰਗੇ ਕਰਮ ਨੇ, ਵੱਡ ਭਾਗੀਆਂ ਬਾਹੋ ਬਾਹੋ ਮੋਹ ਕਢਾਈ। ਵੱਡਿਆਂ ਭਾਗਾਂ ਵਾਲਿਆਂ ਦੇ ਮੂੰਹ ਵਿੱਚੋਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਫਿਰ ਆਪੇ ਵਾਹੋ ਵਾਹੋ ਵਾਹਿਗੁਰੂ ਵਾਹਿਗੁਰੂ ਗੋਬਿੰਦ ਗੋਬਿੰਦ ਰਾਮ ਰਾਮ ਨਾਰਾਇਣ ਨਾਰਾਇਣ, ਉਹ ਫਿਰ ਆਪ ਹੀ ਅਖਵਾਉਂਦਾ ਹੈ। ਤੇ ਜਦੋਂ ਅਖਵਾਉਂਦਾ ਮਹਾਰਾਜ ਕਹਿੰਦੇ ਭਾਈ ਜਦੋਂ ਕੋਈ ਐਸਾ ਪਰਮੇਸ਼ਰ ਦਾ ਨਾਮ ਜਪਦਾ ਫਿਰ ਵਾਹੋ ਵਾਹੋ ਕਰਹਿ ਸਹੀ ਜਨ ਸੋਹਣੇ। ਪਾਤਸ਼ਾਹ ਕਹਿੰਦੇ ਮੈਨੂੰ ਬੜੇ ਸੋਹਣੇ ਲੱਗਦੇ ਨੇ ਜਿਹੜੇ ਪਰਮੇਸ਼ਰ ਦੀ ਬੰਦਗੀ ਕਰਦੇ ਨੇ। ਮਹਾਰਾਜ ਕੁਝ ਨਹੀਂ ਮੰਗਦਾ ਆਪਾਂ ਤੋਂ, ਬਸ ਇੱਕ ਚੀਜ਼ ਮੰਗਦਾ ਵੀ ਤੁਸੀਂ ਭਾਈ ਮੇਰੀ ਬੰਦਗੀ ਕਰ ਲਓ। ਭਗਤੀ ਮੰਗਦਾ ਬਸ, ਉਹ ਵੀ ਉਹਦੀ ਭਗਤੀ, ਹੋਰ ਕੁਝ ਕੱਖ ਨਹੀਂ ਮੰਗਦਾ ਪਾਤਸ਼ਾਹ, ਉਹ ਸਾਰੀਆਂ ਦਾਤਾਂ ਦੇਣ ਵਾਲਾ ਹੈ। ਫਿਰ ਮਹਾਰਾਜ ਕਹਿੰਦੇ ਜਿਹੜੇ ਵਾਹੋ ਵਾਹੋ ਭਾਈ ਪਰਮੇਸ਼ਰ ਦਾ ਨਾਮ ਜਪਦੇ ਨੇ ਨਾ, ਕਹਿੰਦੇ ਮੈਨੂੰ ਬੜੇ ਸੋਹਣੇ ਲੱਗਦੇ ਨੇ। ਸਾਧ ਸੰਗ ਜਿਨ ਬਹਿਣੇ ਸਹੀ ਸੁੰਦਰ ਸੋਹਣੇ, ਸਾਧ ਸੰਗ ਜਿਨ ਬਹਿਣੇ। ਫਿਰ ਮਹਾਰਾਜ ਇੱਥੇ ਵੀ ਕਹਿ ਰਹੇ ਨੇ, ਜਦੋਂ ਕਹਿੰਦੇ ਉਹੀ ਜਨ ਸਾਧੂ ਜਨ ਰੱਬ ਦੇ ਪਿਆਰੇ ਸੋਹਣੇ ਲੱਗਦੇ ਨੇ, ਫਿਰ ਮਹਾਰਾਜ ਉਹਨਾਂ ਨੂੰ ਉਹਨਾਂ ਦੀ ਪੂਜਾ ਕਰਾ ਦਿੰਦਾ। ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ ਤਿਨ ਕੋ ਪਰਜਾ ਪੂਜਣ ਆਈ। ਜਿਹੜੇ ਮਨੁੱਖ ਸੱਚੇ ਮਾਰਗ ਤੇ ਚੱਲਦੇ ਨੇ ਨਾ, ਉਹਦਾ ਨਾਮ ਜਪਦੇ ਨੇ, ਉਹਨਾਂ ਨੂੰ ਫਿਰ ਮਹਾਰਾਜ ਕਹਿੰਦੇ ਪਰਜਾ ਪੂਜਣ ਆਉਂਦੀ ਹੈ, ਜਿਹੜੀ ਸੰਸਾਰ ਪੈਦਾ ਕੀਤਾ ਪਾਤਸ਼ਾਹ ਨੇ ਸਮੇਂ ਨਾਲ। ਪਰ ਜਿਹੜੇ ਕਠੋਰ ਹਿਰਦਿਆਂ ਵਾਲੇ ਨੇ ਉਹ ਨਹੀਂ ਪੂਜ ਸਕਦੇ, ਕਿਉਂਕਿ ਉਹਨਾਂ ਦੇ ਕਰਮਾਂ 'ਚ ਨਹੀਂ ਹੈ। ਜੇ ਰੱਬ ਦੇ ਪਿਆਰਿਆਂ ਦੀ ਵੀ ਵਡਿਆਈ ਕਰਦੇ ਹਾਂ ਆਪਾਂ ਨਾ, ਮਹਾਰਾਜ ਕਹਿੰਦੇ ਭਾਈ ਜੇ ਕੋ ਜੀਉ ਕਹੈ ਉਹਨਾਂ ਕੋ। ਰੱਬ ਦੇ ਪਿਆਰਿਆਂ ਨੂੰ ਸਤਿਕਾਰ ਨਾਲ ਬੋਲਦੇ ਆ ਨਾ ਆਪਾਂ, ਜਿਵੇਂ ਆਪਾਂ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਰਾਜ, ਇਹ ਗੱਲਾਂ ਤੇ ਵੀ ਕਿੰਤੂ ਹੋ ਜਾਂਦਾ ਵੀ ਮਹਾਰਾਜ ਕਿਉਂ ਕਹਿੰਦੇ ਨੇ। ਹੁਣ ਬਾਣੀ ਨੂੰ ਪੁੱਛ ਲਈਏ, ਬਾਣੀ ਕਹਿੰਦੀ ਹੈ ਭਾਈ ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰਿ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕ ਪੂਰਨ ਸੋਈ ਸੰਤ। ਉਹ ਤਾਂ ਪੂਰਨ ਬਣ ਗਏ ਨਾ ਭਾਈ, ਫਿਰ ਜਿਹੜੇ ਨਾਮ ਜਪਦੇ ਨੇ ਪਰਮੇਸ਼ਰ ਦਾ ਰੂਪ ਹੋ ਗਏ। ਫਿਰ ਮਹਾਰਾਜ ਕਹਿੰਦੇ ਜੇ ਕੋ ਜੀਉ ਕਹੇ ਉਹਨਾਂ ਕੋ ਜਮ ਕੀ ਤਲਬ ਨ ਹੋਈ। ਜਮ ਵੀ ਤਲਬ ਨਹੀਂ ਕਰ ਸਕਦੇ, ਧਰਮ ਰਾਜਾ ਵੀ ਤਲਬ ਨਹੀਂ ਕਰ ਸਕਦਾ, ਜੇ ਰੱਬ ਦੇ ਪਿਆਰਿਆਂ ਦੀ ਆਪਾਂ ਉਹਨੂੰ ਜੀ ਕਹਿ ਕੇ ਬੁਲਾ ਲਈਏ। ਮਹਾਰਾਜ ਕਹਿੰਦੇ ਭਾਈ ਉਹਨਾਂ ਨੂੰ ਮਹਾਰਾਜ ਪਰਜਾ ਪੂਜਾ ਲਾ ਦਿੰਦੇ ਨੇ। ਵਾਹੋ ਵਾਹੋ ਕਰਮ ਪ੍ਰਾਪਤ ਹੋਵੇ ਨਾਨਕ ਦਰ ਸੱਚਾ ਸੋਭਾ ਪਾਈ। ਇਹ ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦੀ ਸਿਫਤ ਸਲਾਹ ਹੁੰਦੀ ਹੈ, ਸੱਚੇ ਦਰ ਤੇ ਫਿਰ ਸੋਭਾ ਮਿਲਦੀ ਹੈ। ਇੱਥੇ ਵੀ ਸੋਭਾ, ਅੱਗੇ ਫਿਰ ਦਰਗਾਹ ਵਿੱਚ ਵੀ ਸੋਭਾ ਮਿਲਦੀ ਹੈ, ਜਿਹੜੇ ਉਹਦਾ ਨਾਮ ਜਪਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਜਦੋਂ ਹੁਣ ਲੈ ਕੇ ਘੋੜੇ ਸਾਤਰ ਦੁਸਾਲੇ ਚੱਲਿਆ, ਰਸਤਾ ਪੈਂਡਾ ਤੈਅ ਕਰਦਾ ਕਰਦਾ ਜਦੋਂ ਪਹੁੰਚਦਾ ਮੋਰਿੰਡੇ ਦੇ ਲਾਗੇ, ਇੱਥੇ ਪਹੁੰਚਦਾ ਜਦੋਂ ਇੱਥੋਂ ਦੇ ਜਿਹੜੇ ਕੋਤਵਾਲ ਸੀ ਨਾ, ਜਦੋਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਇਆ ਉਦੋਂ ਜਾਨੀ ਖਾਂ ਤੇ ਮਾਨੀ ਖਾਂ ਸੀ। ਹੁਣ ਜਿਹੜਾ ਮੋਰਿੰਡੇ ਦਾ ਹਾਕਮ ਹੈ, ਉੱਥੇ ਦਾ ਬਣਿਆ ਹੋਇਆ, ਇਹਦਾ ਨਾਮ ਅਬਦੁਲ ਸਮੁੰਦ ਖਾਨ ਹੈ। ਬੜਾ ਜ਼ਾਲਮ ਸੀ ਇਹ। ਤੇ ਕਹਿੰਦੇ ਇਹਨਾਂ ਦਾ ਆਪਸ ਵਿੱਚ ਇਹ ਕਿਧਰੇ ਜਾ ਰਿਹਾ ਸੀ, ਇਹਦਾ ਟਾਕਰਾ ਹੋ ਗਿਆ ਗੁਰਸਿੱਖ ਦੇ ਨਾਲ। ਜਦੋਂ ਦੇਖਿਆ ਨਾ ਅਬਦੁਲ ਸਮੁੰਦ ਖਾਨ ਨੇ ਬੜੇ ਘੋੜੇ ਸੋਹਣੇ ਨੇ, ਇਹਨੇ ਸੋਚਿਆ ਵੀ ਕੋਈ ਵਪਾਰੀ ਹੋਵੇਗਾ। ਤੇ ਲਵੇ ਲਾ ਕੇ ਪੁੱਛਿਆ, ਕਹਿੰਦੇ ਭਾਈ ਇਹ ਘੋੜੇ ਬੜੇ ਸੋਹਣੇ ਨੇ, ਤੇ ਕਹਿੰਦੇ ਇਹਦੀ ਕੀਮਤ ਕੀ ਹੈ? ਗੁਰਸਿੱਖ ਕਹਿਣ ਲੱਗਿਆ ਜੀ ਮੈਂ ਕੋਈ ਵਪਾਰ ਕਰਨ ਵਾਲਾ ਨਹੀਂ, ਮੈਂ ਘੋੜੇ ਵੇਚਣ ਵਾਲਾ ਨਹੀਂ, ਮੈਂ ਤਾਂ ਇਹ ਆਪਣੇ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਦੇ ਵਾਸੀ, ਉਹਨਾਂ ਨੂੰ ਇਹ ਭੇਟ ਕਰਨ ਵਾਸਤੇ ਜਾ ਰਿਹਾ।
ਜਦੋਂ ਇਹ ਗੱਲ ਕਹੀ ਨਾ ਹੁਣ ਅਬਦੁਲ ਸਮੁੰਦ ਖਾਨ ਨੂੰ, ਸਮੁੰਦ ਖਾਂ ਆਪਣੇ ਸਾਥੀਆਂ ਸਮੇਤ ਤਾੜੀਆਂ ਮਾਰ ਕੇ ਹੱਸਣ ਲੱਗਿਆ ਤੇ ਗੁਰਸਿੱਖ ਕਹਿਣ ਲੱਗਿਆ, ਭਾਈ ਤੁਸੀਂ ਹੱਸਦੇ ਕਿਉਂ? ਕਹਿੰਦੇ ਉਹ ਭਾਈ ਗੁਰਸਿੱਖਾ, ਜਿਹੜੇ ਤੂੰ ਗੁਰੂ ਕਲਗੀਧਰ ਦੀ ਗੱਲ ਕਰਦਾ ਹੈ, ਉਹ ਤਾਂ ਕਿੱਦੇ ਦੇ ਕਦੋਂ ਦੇ ਅਨੰਦਪੁਰ ਛੱਡ ਗਏ ਨੇ ਹਨ, ਉਹ ਤਾਂ ਉਹਨਾਂ ਦੇ ਬੱਚੇ ਵੀ ਸ਼ਹੀਦ ਕਰ ਦਿੱਤੇ ਹਨ, ਉਹ ਤਾਂ ਸਾਰਾ ਪਰਿਵਾਰ ਸਾਰੀ ਖਤਮ ਕਰ ਦਿੱਤਾ। ਤੇ ਹੁਣ ਜਦੋਂ ਇਹ ਗੁਰਸਿੱਖ ਨੂੰ ਕਹੀ ਨਾ ਗੱਲ ਤੇ ਮਨ ਭਰਿਆ ਆ, ਵਿਰਹਾ ਵਿਰਹਾ ਆਖੀਐ ਵਿਰਹਾ ਤੂੰ ਸੁਲਤਾਨ, ਤਨ ਵਿਰੋਹ ਨਾ ਉਪਜੈ ਸੋ ਤਨ ਜਾਣ ਮਸਾਨ। ਵਿਰਹਾ ਵਿਰਾਗ, ਇਹ ਸੋਚਿਆ ਵੀ ਪਾਤਸ਼ਾਹ ਆਨੰਦਾਨੀਪੁਰੀ ਨੂੰ ਛੱਡ ਕੇ ਕਿਉਂ ਚਲੇ ਗਏ, ਹੁਣ ਕਿੱਥੇ ਹੋਣਗੇ? ਅੰਦਰੋਂ ਜੁੜਿਆ ਹੋਇਆ ਸੀ ਨਾ ਗੁਰਸਿੱਖ। ਜਿਸ ਪਿਆਰੇ ਸੇ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨਾ। ਆਪਣੇ ਪਿਆਰੇ ਦੇ ਬਾਝੋਂ ਰਹਿਣਾ ਬੜਾ ਔਖਾ ਹੈ। ਜਿਹੜਾ ਅੰਦਰੋਂ ਜੁੜਿਆ ਹੋਇਆ, ਚਾਹੇ ਉਹ ਆਪਾਂ ਬਾਣੀ ਪੜ੍ਹਦੇ ਹਾਂ, ਚਾਹੇ ਸੰਗਤ ਕਰਦੇ ਹਾਂ, ਚਾਹੇ ਸਿਮਰਨ ਕਰਦੇ ਹਾਂ, ਜਿਹੜਾ ਅੰਦਰੋਂ ਜੁੜ ਗਿਆ ਨਾ, ਉਹਨੂੰ ਵੈਰਾਗ ਪੈਦਾ ਹੋ ਜਾਂਦਾ। ਆਪਾਂ ਫਰੀਦ ਸਾਹਿਬ ਜੀ ਨੂੰ ਪੁੱਛੀਏ, ਫਰੀਦ ਸਾਹਿਬ ਕਹਿੰਦੇ, ਉੱਠ ਫਰੀਦਾ ਅਜੂ ਸਾਰ, ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕਪ ਉਤਾਰ। ਫਰੀਦ ਸਾਹਿਬ ਨੂੰ ਪੁੱਛਣਾ ਕੀਤਾ ਜਦੋਂ ਵਡੇਪਾ ਆ ਗਿਆ ਨਾ, ਤੇ ਨਮਾਜ਼ ਪੜ੍ਹਨ ਵਾਸਤੇ ਉਹਦੇ ਮੁਰੀਦ ਫੜ ਕੇ ਵਹਾਇਆ ਕਰਨ, ਵਡੇਪਾ ਦੀ ਸਰੀਰ ਤੇ ਤੇ ਡਿੱਗ ਜਾਇਆ ਕਰਨ, ਸਰੀਰ ਕਮਜ਼ੋਰ ਹੋ ਗਿਆ। ਉੱਥੇ ਕੋਈ ਬਾਹਲਾ ਸਿਆਣਾ ਖੜਾ, ਕਹਿਣ ਲੱਗੇ, ਫਰੀਦ ਸਾਹਿਬ ਜੀ ਤੁਸੀਂ ਨੇ ਛੱਤੀ ਸਾਲ ਬੰਦਗੀ ਕੀਤੀ ਹੈ, ਉਦੋਂ ਵੀ ਜ਼ਿਆਦਾ ਬੰਦਗੀ ਕੀਤੀ ਹੈ, ਜੇ ਤੁਸੀਂ ਅੱਜ ਨਮਾਜ਼ ਨਹੀਂ ਪੜ੍ਹੋਗੇ ਤਾਂ ਤੁਹਾਨੂੰ ਕੀ ਫਰਕ ਪੈਣਾ ਹੈ? ਤੇ ਫਰੀਦ ਸਾਹਿਬ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ, ਉੱਠ ਫਰੀਦਾ ਉਜੂ ਸਾਜ ਸੋਵਹਿ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕਪ ਉਤਾਰ। ਕਹਿੰਦੇ ਭਾਈ ਜਿਹੜੀ ਛੱਤੀ ਸਾਲ ਦੀ ਜਾਂ ਹੋਰ ਬੰਦਗੀ ਕੀਤੀ ਹੋਈ ਹੈ ਨਾ, ਉਹ ਮੇਰੀ ਸਾਰੀ ਵਿਅਰਥ ਚਲੀ ਜਾਵੇਗੀ ਜੇ ਅੱਜ ਮੈਂ ਆਪਣੀ ਨਮਾਜ਼ ਨਾ ਪੜ੍ਹੀ। ਹੁਣ ਇਹ ਗੱਲ ਆਪਣੇ ਤੇ ਆਉਂਦੀ ਹੈ, ਜੇ ਆਪਾਂ ਅੱਜ ਕਹਿੰਦੇ ਚੱਲ ਥੱਕੇ ਹੋਏ ਆ, ਨਿਤਨੇਮ ਕੀ ਕਰਾਂਗੇ ਆਪਾਂ, ਸ਼ਾਮ ਦਾ ਕੀ ਕਰਾਂਗੇ, ਸਵੇਰ ਦਾ ਨਿਤਨੇਮ ਕੀ ਕਰਾਂਗੇ, ਗੁਰਦੁਆਰੇ ਜਾਵਾਂਗੇ, ਕਿਉਂਕਿ ਜੁੜੇ ਨਹੀਂ ਨਾ ਅੰਦਰੋਂ। ਮਾਫ ਕਰਿਓ, ਜਾਂ ਤਾਂ ਕਈ ਵਾਰ ਮੇਰੇ ਵਰਗੇ ਸੰਗਤ ਵਿੱਚ ਔਗਣ ਦੇਖਣ ਵਾਸਤੇ ਆਉਂਦੇ ਨੇ।
ਕਈ ਉਂਗੀ ਜਾਂਦੇ ਨੇ ਸੰਗਤ ਵਿੱਚ, ਕਿਆ ਉਂਘੈ ਕਿਆ ਲਰ ਪਰੈ ਕਿਆ ਘਰ ਕੋ ਉੱਠ ਜਾਏ। ਅਤੇ ਜਿਹੜੇ ਅੰਦਰੋਂ ਜੁੜੇ ਉਹਨਾਂ ਨੂੰ ਵੈਰਾਗ ਪੈਦਾ ਹੋ ਜਾਂਦਾ, ਉਹ ਨਿਤਨੇਮ ਬਿਨਾਂ ਨਹੀਂ ਸਾਰ ਸਕਦੇ, ਬਾਣੀ ਬਿਨਾਂ ਨਹੀਂ ਸਾਰ ਸਕਦੇ। ਝੱਖੜ ਝਾਂਗੀ ਮੀਂਹੋਂ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ। ਉਹਨਾਂ ਦਾ ਜੀਵਨ ਅੰਦਰੋਂ ਜੁੜਿਆਂ ਦੀ ਗੱਲ ਕਰਦੇ ਨੇ। ਅਤੇ ਫਰੀਦ ਸਾਹਿਬ ਕਹਿੰਦੇ ਭਾਈ ਮੇਰੀ ਸਾਰੀ ਤਪੱਸਿਆ ਕੀਤੀ ਹੋਈ ਵਿਅਰਥ ਚਲੀ ਜਾਵੇਗੀ। ਸਾਡਾ ਹਾਲ ਹੈ ਅਸੀਂ ਪੂਰਨਮਾਸੀ ਨੂੰ ਵੀ ਨਹੀਂ ਆ ਸਕਦੇ, ਬਾਹਲੇ ਤਾਂ ਦੂਰ ਦੀ ਗੱਲ, ਮਹੀਨੇ ਬਾਅਦ ਵੀ ਆਉਣਾ ਔਖਾ ਲੱਗਦਾ ਹੈ। ਕਈ ਵਾਰ ਸਾਲ ਸਾਲ ਹੀ ਨਹੀਂ ਜਾਂਦੇ ਕਿਉਂਕਿ ਮੰਨਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆ। ਫਿਰ ਸੰਗਰਾਂਦ ਹੋ ਗਈ, ਪੂਰਨਮਾਸੀ, ਦਸਵੀਂ, ਉਹ ਭਾਈ ਕਦੇ ਮਹੀਨੇ ਬਾਅਦ ਚਲੇ ਗਏ ਗੁਰਦੁਆਰੇ, ਬਾਹਲੇ ਆਉਂਦੇ ਵੀ ਨਹੀਂ। ਫਿਰ ਬਾਕੀ ਜਿਹੜਾ ਜੀਵਨ ਹੈ, ਹਰ ਰੋਜ਼ ਦਾ ਜੀਵਨ ਹੈ ਵੀ ਦਸਵੀਂ, ਪੂਰਨਮਾਸੀ, ਸੰਗਰਾਂਦ, ਉਹ ਦਿਨੇ ਕਿਉਂ ਆਉਣਾ ਫਿਰ? ਕਿਉਂਕਿ ਦਿਨ ਤਾਂ ਸਾਰੀ ਪ੍ਰਮਾਤਮਾ ਨੇ ਨਾਮ ਜਪਣ ਵਾਸਤੇ ਬਣਾਏ ਆ। ਕਬੀਰ ਧਰਤੀ ਸਾਧ ਕੀ ਤਸਕਰ ਵੈਸੈ ਗਾਹੇ, ਧਰਤੀ ਭਾਰ ਨ ਵਿਆਪੀ ਉਨ ਕੋ ਲਾਹੂ ਲਾਹੇ। ਮਹਾਰਾਜ ਨੇ ਭੇਜਿਆ ਤੈਨੂੰ ਨਾਮ ਜਪਣ ਵਾਸਤੇ, ਫਿਰ ਉਹ ਦਿਨ ਕਿਉਂ ਟਿੱਕੇ ਨੇ? ਫਿਰ ਤਾਂ ਤੂੰ ਹਰ ਰੋਜ਼ ਬੰਦਗੀ ਕਰ, ਹਰ ਰੋਜ਼ ਪਰਮੇਸ਼ਰ ਦੇ ਦਰ ਤੇ ਜਾ। ਜੇ ਇਹ ਤੇ ਸਿਰ ਤੇ ਨਾ ਚੁੱਕਿਆ ਨਾ, ਕਹਿੰਦੇ ਸਿਰ ਨੂੰ ਵੱਢ ਦੇਣਾ ਚਾਹੀਦਾ, ਸੋ ਸਿਰ ਕੱਪ ਉਤਾਰ। ਤੇ ਹੁਣ ਨਾ ਜਦੋਂ ਵਿਰਾਗ ਪੈਦਾ ਹੋ ਜਾਂਦਾ ਫਿਰ ਮਨ ਵਿੱਚ ਆ ਹੁੰਦਾ, ਭਾਈ ਜੇ ਮੈਂ ਅੱਜ ਨਾ ਪੜ੍ਹੀ ਗੁਰਬਾਣੀ ਨਿਤਨੇਮ ਟੁੱਟ ਜਾਵੇਗਾ। ਅੱਜ ਨਾ ਪੜ੍ਹੀ ਗੁਰਬਾਣੀ ਨਿਤਨੇਮ ਟੁੱਟ ਜਾਵੇਗਾ।
ਜੇ ਮੈਂ ਅੱਜ ਨਾ ਪੜ੍ਹੀ ਗੁਰਬਾਣੀ ਨਿਤਨੇਮ ਟੁੱਟ ਜਾਵੇਗਾ। ਜੇ ਮੈਂ ਅੱਜ ਨਾ ਪੜ੍ਹੀ ਗੁਰਬਾਣੀ ਨਿਤਨੇਮ ਟੁੱਟ ਜਾਵੇਗਾ।
ਨਿਤਨੇਮ ਜੀ ਮੇਰਾ ਟੁੱਟ ਜਾਵੇਗਾ, ਨਿਤਨੇਮ ਜੀ ਮੇਰਾ ਟੁੱਟ ਜਾਵੇਗਾ।
ਨਿਤਨੇਮ ਜੀ ਮੇਰਾ ਟੁੱਟ ਜਾਵੇਗਾ, ਨਿਤਨੇਮ ਜੀ ਮੇਰਾ ਟੁੱਟ ਜਾਵੇਗਾ।
ਜੇ ਮੈਂ ਅੱਜ ਨਾ ਪੜ੍ਹੀ ਗੁਰਬਾਣੀ, ਨਿਤਨੇਮ ਟੁੱਟ ਜਾਵੇਗਾ। ਜੇ ਮੈਂ ਅੱਜ ਨਾ ਪੜ੍ਹੀ ਗੁਰਬਾਣੀ, ਨਿਤਨੇਮ ਟੁੱਟ ਜਾਵੇਗਾ।
ਅੱਜ ਨਾ ਪੜ੍ਹੀ ਗੁਰਬਾਣੀ, ਨਿਤਨੇਮ ਟੁੱਟ ਜਾਵੇਗਾ। ਅੱਜ ਨਾ ਪੜ੍ਹੀ ਗੁਰਬਾਣੀ, ਨਿਤਨੇਮ ਟੁੱਟ ਜਾਵੇਗਾ।
ਜਿਹੜਾ ਅੰਦਰੋਂ ਜੁੜਿਆ ਉਹਦੀ ਅਵਸਥਾ ਬਣ ਜਾਂਦੀ ਹੈ। ਗੁਰਸਿੱਖ ਨਾ ਰੋਣਾ ਸ਼ੁਰੂ ਹੋ ਗਿਆ ਵੈਰਾਗ ਦੇ ਵਿੱਚ, ਨੈਣਾਂ ਵਿੱਚੋਂ ਨੀਰ ਵਗਦਾ। ਤੇ ਹੁਣ ਜਿਹੜਾ ਅਬਦੁਲ ਸਮੁੰਦ ਖਾਨ ਸੀ ਨਾ, ਉਹ ਕਹਿਣ ਲੱਗਿਆ ਵੀ ਹੁਣ ਜੇ ਤੂੰ ਘੋੜੇ ਨਹੀਂ ਦੇਣੇ ਨਾ, ਹੁਣ ਘੋੜੇ ਅਸੀਂ ਰੱਖ ਲੈਣੇ ਨੇ, ਦੇਖਾਂਗੇ ਤੈਨੂੰ ਤੇਰਾ ਕਲਗੀਧਰ ਪਾਤਸ਼ਾਹ ਕਿਵੇਂ ਬਚਾਉਂਦਾ ਹੈ। ਹੁਣ ਉਹ ਗੱਲਾਂ ਤੇ ਆ ਗਿਆ। ਕਹਿੰਦੇ ਨਾ ਗੁਰਸਿੱਖ ਨੂੰ ਇਕੱਲੇ ਘੋੜਿਆਂ ਦੀ ਗੱਲ ਨਹੀਂ ਕਰੀ ਅਬਦੁਲ ਸਮੁੰਦ ਖਾਨ ਨੇ, ਕਹਿੰਦੇ ਹੁਣ ਤੈਨੂੰ ਅਸੀਂ ਮੁਸਲਮਾਨ ਧਰਮ ਵਿੱਚ ਵੀ ਲਿਆਵਾਂਗੇ। ਤੇ ਕਹਿੰਦੇ ਨਾ ਉਹ ਗੁਰਸਿੱਖ ਨੂੰ ਦਰਖਤ ਦੇ ਨਾਲ ਬੰਨ੍ਹ ਲਿਆ। ਜਦੋਂ ਬੰਨ੍ਹਿਆ ਨਾ, ਕਹਿਣ ਲੱਗੇ ਵੀ ਮੁਸਲਮਾਨ ਬਣ ਜਾ, ਤੈਨੂੰ ਛੱਡ ਦੇਵਾਂਗੇ, ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ। ਇਹ ਜਿਹੜੇ ਦੁਸਾਲੇ ਲਈ ਜਾਨਾ, ਆ ਕਿਰਪਾਨਾਂ ਭੇਟ ਕਰਨੀਆਂ ਨੇ ਨਾ, ਆ ਘੋੜੇ ਚੰਗੇ, ਇਹ ਹੁਣ ਅਸੀਂ ਰੱਖ ਲੈਣੇ, ਜੇ ਤੈਨੇ ਆਪਣੀ ਜਾਨ ਬਚਾਉਣੀ ਹੈ ਤੇ ਕਹਿੰਦੇ ਫਿਰ ਮੁਸਲਮਾਨ ਧਰਮ ਵਿੱਚ ਆ ਜਾ। ਤੇ ਗੁਰਸਿੱਖ ਕਹਿਣ ਲੱਗਿਆ, ਜਾਂ ਤੁਸੀਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦਿਆਂ ਨੂੰ ਨਹੀਂ ਡੁਲਾ ਸਕੇ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹਨਾਂ ਨੂੰ ਨਹੀਂ ਡੁਲਾ ਸਕੇ। ਉਹਨਾਂ ਦੀ ਉਮਰ ਸੱਤ ਸਾਲ ਤੇ ਉਮਰ ਨੌ ਸਾਲ ਦੀ ਦੱਸੀ ਹੈ। ਫਿਰ ਮੈਂ ਆਪਣਾ ਧਰਮ ਕਿਵੇਂ ਛੱਡ ਸਕਦਾ? ਧਰਮ ਦਾ ਜਿਹੜਾ ਮਾਰਗ ਹੈ ਇਹ ਕਿਸੇ ਦੇ ਥੋਪਿਆ ਨਹੀਂ ਜਾ ਸਕਦਾ, ਜ਼ਬਰਦਸਤੀ ਕਿਸੇ ਨੂੰ ਧਰਮ ਵਿੱਚ ਨਹੀਂ ਲਿਆ ਜਾ ਸਕਦਾ। ਕਿਉਂਕਿ ਤਿੰਨ ਤਰ੍ਹਾਂ ਦੇ ਕਾਰਨ ਭਾਈ ਹੁੰਦੇ ਨੇ ਧਰਮ ਬਦਲਣ ਦੇ। ਇੱਕ ਤਾਂ ਕਿਸੇ ਨੂੰ ਹੁੰਦਾ ਡਰ, ਕਿਸੇ ਨੂੰ ਡਰਾ ਕੇ ਆਪਣੇ ਧਰਮ ਵਿੱਚ ਲੈ ਜਾਣਾ। ਇੱਕ ਹੁੰਦਾ ਕਿਸੇ ਨੂੰ ਪੈਸੇ ਦੇ ਕੇ, ਲਾਲਚ ਦੇ ਕੇ, ਜਿਵੇਂ ਹੁਣ ਭਾਈ ਈਸਾਈ ਧਰਮ ਦੇ ਲੋਕ ਇਹ ਪੈਸੇ ਦੇ ਦੇ, ਲਾਲਚ ਦੇ ਦੇ ਕੇ ਇਹ ਧਰਮ ਵਿੱਚ ਆਪਣੇ ਤਬਦੀਲ ਕਰਵਾ ਰਹੇ ਨੇ। ਇਹ ਹੁੰਦਾ ਲਾਲਚ ਦੇ ਕੇ। ਇੱਕ ਹੁੰਦਾ ਗੁੰਮਰਾਹ ਕਰਕੇ ਲੈ ਜਾਣਾ, ਕਿਸੇ ਨੂੰ ਗੁੰਮਰਾਹ ਕਰਕੇ ਗੱਲਾਂ ਗੱਲਾਂ ਦੇ ਵਿੱਚ ਧਰਮ ਤਬਦੀਲ ਕਰਵਾ ਦੇਣਾ। ਤਿੰਨ ਤਰ੍ਹਾਂ ਦੇ ਕਾਰਨ ਬੰਦਾ ਧਰਮ ਬਦਲਦਾ ਹੈ। ਤੇ ਹੁਣ ਇਹਦੇ ਲਵੇ ਡਰ ਹੈ, ਪਰ ਆਪਣੇ ਸੇਵਕ ਹੀ ਆਪੇ ਰਾਖੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨਾ ਆਪਣੇ ਪਿਆਰੇ ਰੱਖਿਆ ਕਰਦਾ। ਕਹਿੰਦੇ ਅਬਦੁਲ ਸਮੁੰਦ ਖਾਂ, ਮੈਂ ਆਪਣਾ ਧਰਮ ਤਬਦੀਲ ਨਹੀਂ ਕਰਨਾ, ਮੇਰੀ ਜਾਨ ਕਿਉਂ ਨਾ ਚਲੀ ਜਾਵੇ। ਕਹਿੰਦੇ ਦੇਖਾਂ ਤੈਨੂੰ ਫਿਰ ਬਚਾ ਲੂ ਤੇਰਾ ਕਲਗੀਧਰ? ਕਹਿੰਦੇ ਹਾਂ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੋ ਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾੰਗ ਸੰਗੇ ਅਭੰਗੰਗ ਵਿਭੂਤੇ। ਉਹ ਮੇਰਾ ਕਲਗੀਧਰ ਪਾਤਸ਼ਾਹ ਮੈਨੂੰ ਜ਼ਰੂਰ ਬਚਾਵੇਗਾ। ਅਬਦੁਲ ਸਮੁੰਦ ਖਾਨ ਆ, ਉਹ ਗੁਰਸਿੱਖ ਦੇ ਕੋੜੇ ਲੱਗਿਆ ਮਾਰਨ ਤੇ ਮਾਰ ਪੈ ਰਹੀ ਹੈ, ਤੇ ਕਲਗੀਧਰ ਪਾਤਸ਼ਾਹ ਦੇ ਗੁਰਸਿੱਖ ਚਰਨਾਂ ਵਿੱਚ ਬੇਨਤੀ ਕਰਦਾ, ਪਾਤਸ਼ਾਹ ਕਿਰਪਾ ਕਰਿਓ ਮੇਰੀ ਜਾਨ ਬੇਸ਼ੱਕ ਚਲੀ ਜਾਏ, ਮੈਨੂੰ ਕੋਈ ਪਰਵਾਹ ਨਹੀਂ ਹੈ, ਪਰ ਕਿਰਪਾ ਕਰਿਓ ਪਾਤਸ਼ਾਹ ਕਿਤੇ ਆਪ ਜੀ ਦੇ ਨਾਮ ਨੂੰ ਨਾਮ ਨਾ ਲੱਗ ਜਾਵੇ, ਮੈਂ ਆਪ ਜੀ ਨੂੰ ਯਾਦ ਕਰਦਾ, ਕਿਰਪਾ ਕਰਿਓ ਮਹਾਰਾਜ ਇਹਨਾਂ ਨੂੰ ਸਮਰੱਥ ਦਰਸ਼ਨ ਦੇ ਕੇ ਦਿਖਾਓ, ਮੇਰੀ ਬੇਸ਼ੱਕ ਜਾਨ ਚਲੀ ਜਾਵੇ। ਇਹ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਕਰਦਾ ਭਾਈ ਗੁਰਸਿੱਖ। ਵਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ। ਵਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ।
ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ। ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ।
ਐਸ ਵੇਲੇ ਜੀ ਤੇਰਾ ਹੀ ਆਸਰਾ, ਐਸ ਵੇਲੇ ਜੀ ਤੇਰਾ ਹੀ ਆਸਰਾ।
ਐਸ ਵੇਲੇ ਜੀ ਤੇਰਾ ਹੀ ਆਸਰਾ, ਐਸ ਵੇਲੇ ਜੀ ਤੇਰਾ ਹੀ ਆਸਰਾ।
ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ। ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ।
ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ। ਬਾਜਾਂ ਵਾਲਿਆ ਦੁਹਾਈ ਤੇਰੇ ਨਾਮ ਦੀ, ਐਸ ਵੇਲੇ ਤੇਰਾ ਹੀ ਆਸਰਾ।
ਇਹ ਬੇਨਤੀਆਂ ਪਾਤਸ਼ਾਹ ਚਰਨਾਂ ਵਿੱਚ ਕਰਦਾ ਗੁਰਸਿੱਖ। ਫੇਰ ਕੀ ਹੋਇਆ? ਹੁਣ ਅੰਦਰੋਂ ਜੁੜਿਆਂ ਦੀ ਗੱਲ ਹੈ, ਜਿਹੜੇ ਜੁੜ ਜਾਂਦੇ ਨੇ, ਜਿਨ੍ਹਾਂ ਨੂੰ ਪ੍ਰਧਾਨਗੀ ਦੇਤੀ ਪਾਤਸ਼ਾਹ ਨੇ ਤੇ ਸਦ ਬਲਿਹਾਰੀ ਤਿਨਾ ਜੋ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਭਾਵੈ ਪ੍ਰਭ ਕਥਾ। ਤੇ ਕਹਿੰਦੇ ਪਾਤਸ਼ਾਹ ਦੇ ਹੁਣ ਘੋੜਿਆਂ ਦੀ ਆਵਾਜ਼ ਕੰਨਾਂ ਵਿੱਚ ਪੈਣ ਲੱਗ ਲੱਗੀ, ਗੁਰਸਿੱਖ ਦੇ ਵੀ ਅਤੇ ਅਬਦੁਲ ਸਮੁੰਦ ਖਾਨ ਦੇ ਵੀ। ਥੋੜੇ ਚਿਰ ਨੂੰ ਕਹਿੰਦੇ ਨਾ ਜਦੋਂ ਆਵਾਜ਼ ਪਈ, ਕੋੜੇ ਮਾਰਨ ਨੂੰ ਹਟਿਆ ਵੀ ਆਵਾਜ਼ ਆ ਰਹੀ ਹੈ ਘੋੜਿਆਂ ਦੀ, ਤੇ ਪਾਤਸ਼ਾਹ ਥੋੜੇ ਸਮੇਂ ਦੇ ਵਿੱਚ ਹੀ ਸਾਖਸ਼ਾਤ ਦਰਸ਼ਨ ਹੋਣ ਲੱਗੇ। ਇਕੱਲੇ ਗੁਰਸਿੱਖ ਨੂੰ ਨਹੀਂ ਹੋਏ ਤੇ ਉਹਨਾਂ ਨੂੰ ਵੀ ਹੋਏ। ਇੱਥੇ ਹੁਣ ਪੰਕਤੀ ਦੀ ਯਾਦ ਕਰ ਲਈਏ, ਕਈ ਕਿੰਤੂ ਕਰਨ ਵਾਲੇ ਵੀ ਹੁੰਦੇ ਨੇ ਵੀ ਇਹ ਕਿਵੇਂ ਹੋ ਸਕਦਾ। ਹੁਣ ਮਹਾਰਾਜ ਦੀ ਬਾਣੀ ਕਹਿੰਦੀ ਹੈ, ਆਪਣੇ ਸੇਵਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕੀ ਤਾਹਾਂ ਤਾਹਾਂ ਉਠ ਧਾਵੈ, ਸੇਵਕ ਕੋ ਨਿਕਟੇ ਹੋਏ ਦਿਖਾਵੈ। ਜਿਹੜੇ ਉਹਨਾਂ ਦੇ ਬਣ ਜਾਂਦੇ ਨੇ ਫਿਰ ਉਹਨਾਂ ਤੋਂ ਪਿਆਰਾ ਦੂਰ ਨਹੀਂ ਹੈ, ਉਹਨਾਂ ਦੀ ਰੱਖਿਆ ਕਰਦਾ। ਫਿਰ ਸਮੁੰਦ ਖਾਨ ਦੇ ਨਾਲ ਸਿੰਘਾਂ ਨੇ ਮੁਕਾਬਲਾ ਕੀਤਾ, ਫਿਰ ਉਹਨਾਂ ਨੂੰ ਸੋਧਾ ਲਾਇਆ ਤੇ ਫਿਰ ਪਾਤਸ਼ਾਹ ਨੇ ਆਪ ਉਹ ਗੁਰਸਿੱਖ ਦੇ ਰੱਸੇ ਖੋਲੇ ਤੇ ਪਿਆਰ ਬਖਸ਼ਿਆ, ਅਸੀਸਾਂ ਦਿੱਤੀਆਂ ਮਹਾਰਾਜ ਨੇ। ਫਿਰ ਮਹਾਰਾਜ ਨੇ ਕਹਿਣਾ ਕੀਤਾ, ਭਾਈ ਗੁਰਸਿੱਖਾ ਤੇਰੀ ਸੇਵਾ ਘਾਲ ਥਾਏ ਪਈ ਹੈ, ਅੱਜ ਤੂੰ ਸਾਨੂੰ ਯਾਦ ਕੀਤਾ, ਦੁਨੀਆ ਤੈਨੂੰ ਯਾਦ ਕਰਿਆ ਕਰੇਗੀ। ਮਹਾਰਾਜ ਕਹਿੰਦੇ ਭਾਈ ਨਿਹਾਲ ਨਿਹਾਲ ਨਿਹਾਲ। ਜਦੋਂ ਗੁਰੂ ਸਾਹਿਬ ਦੀ ਨਜ਼ਰ ਪੈ ਜਾਂਦੀ ਹੈ, ਨਾਨਕ ਨਦਰੀ ਨਦਰ ਨਿਹਾਲ। ਫਿਰ ਮਹਾਰਾਜ ਨੂੰ ਘੋੜੇ ਦੁਸਾਲੇ ਜਿਹੜੇ ਸ਼ਾਸਤਰ ਕਿਰਪਾਨਾਂ ਉਹ ਭੇਟ ਦੇ ਕੇ ਗੁਰਸਿੱਖ ਫਿਰ ਵਾਪਸ ਆਪਣੇ ਕਸ਼ਮੀਰ ਵੱਲ ਚੱਲਿਆ। ਤੇ ਪਾਤਸ਼ਾਹ ਇਤਿਹਾਸਕਾਰ ਦੱਸਦੇ ਨੇ ਉਹ ਸਮੇਂ ਪਾਤਸ਼ਾਹ ਜੀ ਤਖਤ ਤੇਰੀ ਦਮਦਮਾ ਸਾਹਿਬ ਸਨ ਜਦੋਂ ਇਹ ਘਟਨਾ ਵਾਪਰੀ ਹੈ। ਇਤਿਹਾਸਕਾਰਾਂ ਦਾ ਕਥਨ ਹੈ ਭਾਈ, ਜਦੋਂ ਅਸੀਂ ਉਹਨੂੰ ਯਾਦ ਕਰਾਂਗੇ, ਉਹਨਾਂ ਦੇ ਬਣ ਜਾਵਾਂਗੇ, ਫਿਰ ਅਕਾਲ ਪੁਰਖ ਵਾਹਿਗੁਰੂ ਭਾਈ ਉਹ ਗੁਰਸਿੱਖ ਵਾਂਗੋਂ ਸਾਡੀ ਵੀ ਹਰ ਥਾਂ ਤੇ ਰੱਖਿਆ ਕਰਨਗੇ, ਕਿਉਂਕਿ ਜਾਪ ਸਾਹਿਬ ਦੇ ਬਚਨ ਪੜ੍ਹਦੇ ਹਾਂ ਆਪਾਂ, ਦੋ ਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਆਪਣੇ ਪਿਆਰਿਆਂ ਦੀ ਫਿਰ ਐਦਾਂ ਰੱਖਿਆ ਕਰਦਾ। ਹੋਈਆਂ ਭੁੱਲਾਂ ਦੀ ਖਿਮਾ ਭਾਈ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।